Ferozepur ਦੇ ਵਿੱਚ ਹੋਏ bulldozer ਐਕਸ਼ਨ ਤੇ ਵਿਵਾਦ ਹੋ ਗਿਆ। ਪਿੰਡ ਝੁੱਗੇ ਹਜ਼ਾਰਾ ਸਿੰਘ ਵਾਲਾ ਦੇ ਵਿੱਚ ਘਰ ਢਾਉਣ ਤੇ ਵਿਵਾਦ ਹੋਇਆ। ਪੁਲਿਸ ਨੇ bulldozer ਕਾਰਵਾਈ ਤੋਂ ਇਨਕਾਰ ਕੀਤਾ ਹੈ। ਇਹ ਕਾਰਵਾਈ ਜੰਗਲਾਤ ਵਿਭਾਗ ਨੇ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਕਾਰਵਾਈ ਜੰਗਲਾਤ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਜੰਗਲਾਤ ਵਿਭਾਗ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ। ਪਹਿਲਾਂ ਨਸ਼ਾ ਤਸਕਰੀ ਤਹਿਤ ਕਾਰਵਾਈ ਹੋਣ ਦੀ ਗੱਲ ਸਾਹਮਣੇ ਆਈ ਸੀ। ਪਰਿਵਾਰ ਨੇ bulldozer ਐਕਸ਼ਨ ਦਾ ਵਿਰੋਧ ਕੀਤਾ ਹੈ। ਮਕਾਨ ਮਾਲਕ ਦਾ ਕਹਿਣਾ ਹੈ ਕਿ ਮੇਰਾ ਘਰ ਨਾਜਾਇਜ਼ ਢਾਇਆ ਗਿਆ, ਮੈਨੂੰ ਅਦਾਲਤ ਨੇ ਬਾਇੱਜ਼ਤ ਬਰੀ ਕੀਤਾ। ਇਹ ਘਰ 16 ਮਾਰਚ ਨੂੰ bulldozer ਦੇ ਨਾਲ ਦਰਅਸਲ ਢਾਇਆ ਗਿਆ ਸੀਗਾ। ਤੁਹਾਨੂੰ ਉਸ ਜਗ੍ਹਾ ਦੀਆਂ ਜਦੋਂ ਇਹ ਪੂਰੀ ਕਾਰਵਾਈ ਕੀਤੀ ਗਈ ਪੁਲਿਸ ਦੇ ਵੱਲੋਂ, ਉਸ ਵੇਲੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਤਾਂ ਇਸੇ ਨੂੰ ਲੈ ਕੇ ਹੁਣ ਪੂਰਾ ਵਿਵਾਦ ਹੋ ਗਿਆ। ਦਰਅਸਲ ਪਿੰਡ ਝੁੱਗੇ ਹਜ਼ਾਰਾ ਸਿੰਘ ਵਾਲਾ ਦੇ ਵਿੱਚ ਘਰ ਢਾਉਣ ਨੂੰ ਲੈ ਕੇ ਪੂਰਾ ਵਿਵਾਦ ਹੋਇਆ। ਪੁਲਿਸ ਨੇ bulldozer ਕਾਰਵਾਈ ਤੋਂ ਇਨਕਾਰ ਕਰ ਦਿੱਤਾ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਇਹ ਕਾਰਵਾਈ ਜੰਗਲਾਤ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਜੰਗਲਾਤ ਵਿਭਾਗ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ। ਪਹਿਲਾਂ ਨਸ਼ਾ ਤਸਕਰੀ ਤਹਿਤ ਕਾਰਵਾਈ ਹੋਣ ਦੀ ਗੱਲ ਸਾਹਮਣੇ ਆਈ ਸੀ। ਤਾਂ ਦੂਜੇ ਪਾਸੇ ਮਕਾਨ ਮਾਲਕ ਦਾ ਕਹਿਣਾ ਹੈ ਕਿ ਮੇਰਾ ਘਰ ਨਾਜਾਇਜ਼ ਢਾਇਆ ਗਿਆ।
ਪੂਰੀ ਫੋਰਸ ਲੈ ਕੇ ਮੇਰੇ ਘਰ ਨੂੰ ਨਜਾਇਜ਼ ਤਰੀਕੇ ਨਾਲ ਢਾਇਆ ਗਿਆ ਸੀ। ਉਸ ਦੇ ਸੰਬੰਧ ਵਿੱਚ ਸਾਨੂੰ ਕਿਸੇ ਵੀ, ਉਹ ਕਹਿੰਦੇ ਜੰਗਲਾਤ ਦੀ ਜਗ੍ਹਾ ਹੈ, ਜੰਗਲਾਤ ਦੀ ਜਗ੍ਹਾ ਹੈ, ਤਾਂ ਇਹ ਦੇਖਿਆ ਜਾਵੇ, ਮੈਂ ਇਹ ਫੋਟੋ ਇਹ ਦੇਖਦਾ ਦਿਖਾਉਣਾ ਚਾਹਣਾ ਕਿ ਆਹ ਦੇਖੋ ਜੀ, ਇਹ ਵੀ ਮੇਰੇ ਪੱਟੀ ਦੇ ਵਿੱਚ ਹੀ ਘਰ ਬਣੇ ਹੋਏ ਆ, ਇਹ ਵੀ ਢਾਏ ਜਾਣ। ਜੇ 100 ਏਕੜ ਜ਼ਮੀਨ ਹੈ, ਉਹਦੇ ਵਿੱਚ 1 ਏਕੜ ਜੰਗਲਾਤ ਦਾ ਕਿੱਲਾ ਕਿਵੇਂ ਹੋ ਸਕਦਾ? ਇਹ ਬਿਲਕੁਲ ਝੂਠ ਹੈ ਜੀ। ਜੇ ਜੰਗਲਾਤ ਦਾ ਕਿੱਲਾ 1 ਏਕੜ ਸਾਰੀ ਜੰਗਲਾਤ ਲਾਉਣ, ਸਾਰਿਆਂ ਦੀ ਕਣਕ ਢਾਉਂਦੇ, ਮੇਰੇ ਇਕੱਲੇ ਦੀ ਕਣਕ ਕਿਉਂ ਵਾਈ? ਨਹੀਂ ਸਰ, ਉਹ 25 ਕਿਲੋ ਜੋ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ 6 ਸਾਲ ਪੁਰਾਣੀ ਹੈ, ਉਹ ਪਰਚਾ ਜੀ ਮੇਰੇ ਤੇ 10 ਸਾਲ ਪੁਰਾਣਾ ਹੈ। ਮੈਂ 2022 ਦੇ ਵਿੱਚ ਅਗਰ ਜੋ ਬੰਦਾ ਫੜਿਆ ਜਾਂਦਾ ਸੱਚਾ, ਜੋ ਹੈਰੋਇਨ ਦਾ ਕੰਮ ਕਰਦਾ ਹੈ, ਤੁਸੀਂ ਖੁਦ ਜਾ ਕੇ ਜੇਲ੍ਹਾਂ ਦੇ ਵਿੱਚ ਖਬਰਾਂ ਲਾਉਂਦੇ ਹੋ, ਮੀਡੀਆ ਖਬਰਾਂ ਲਾਉਂਦੀ ਹੈ ਕਿ ਉਹਦੇ ਕੋਲ ਫੋਨ ਫੜਿਆ ਗਿਆ ਸਮਗਲਰਾਂ ਦਾ। 7 ਸਾਲ ਦਾ ਮੇਰਾ ਜੇਲ੍ਹ ਦੇ ਵਿੱਚ ਰਿਕਾਰਡ ਵੇਖ ਲਓ, ਮੈਂ ਫੋਨ ਯੂਜ਼ ਨਹੀਂ ਕੀਤਾ। ਜੇ ਅਗਰ ਮੈਂ 25 ਕਿਲੋ ਦਾ ਕੰਮ ਕਰਦਾ ਹੁੰਦਾ ਤੇ ਮੈਂ ਅੰਦਰ ਹੀ ਫੋਨ ਲੈ ਕੇ ਜ਼ਰੂਰ ਕੰਮ ਗਲਤ ਕਰਨਾ ਸੀ। ਮੇਰੇ ਤੇ ਕੋਈ ਅੱਜ ਤੱਕ ਅੰਦਰ ਮੁਕੱਦਮਾ ਦਰਜ ਨਹੀਂ ਹੋਇਆ ਫੋਨ ਦਾ। ਮੈਂ ਕੋਈ ਉਹ ਝੂਠਾ ਮੁਕੱਦਮਾ ਸੀ।
ਉਸ ਤੋਂ ਬਾਅਦ ਵੀ ਤੁਹਾਡੇ ਤੇ ਪਰਚਾ?
ਹਾਂਜੀ, ਉਸ ਤੋਂ ਬਾਅਦ ਜੀ ਮੇਰੇ ਤੇ ਮੁਕੱਦਮਾ ਦਰਜ ਇਹਨਾਂ ਨੇ ਕੀਤਾ ਸੀ 15 ਮਾਰਚ 2024 ਨੂੰ। ਸੀਏ ਨੇ ਘਰੋਂ ਚੱਕ ਕੇ ਮੇਰੇ ਮਿਸਿਸ ਨੂੰ ਵੀ ਲੈ ਆਏ ਸੀ ਔਰ ਉਦੋਂ ਇਹਨਾਂ ਨੇ ਮੇਰੇ ਮਿਸਿਸ ਦੇ ਬੇਟੀਆਂ ਨੂੰ ਛੱਡਤਾ ਸੀ ਰਾਤ ਨੂੰ। ਮੇਰੇ ਔਰ ਇੱਕ ਮੇਰੇ ਕੋਈ ਬੂਟਾ ਸੀ ਮੇਰੇ, ਮੈਂ ਉਹਨੂੰ ਨਹੀਂ ਜਾਣਦਾ ਜੀ, ਉਹਦੇ ਨਾਲ ਜੁਆਇੰਟ ਕਰਕੇ ਹੈਰੋਇਨ ਨਹੀਂ ਸੌਰੀ ਇੱਕ ਅਫੀਮ 100 ਗ੍ਰਾਮ ਅਫੀਮ, ਪਿਸਟਲ ਤੇ 7 ਲੱਖ ਡਰੱਗ ਮਨੀ ਪਾਤੇ ਸੀ। ਉਸ ਦੇ ਸਬੰਧ ਵਿੱਚ ਮਾਨਯੋਗ ਆਪਣੇ ਸੈਸ਼ਨ ਕੋਰਟ ਨੇ, ਹਰਦੀਪ ਸਿੰਘ ਦੇ ਕੋਰਟ ਨੇ ਮੈਨੂੰ ਬਾਇੱਜ਼ਤ ਬਰੀ ਕਰਤਾ ਜੀ। ਆ ਮੇਰੇ ਕੋਲ ਜੱਜਮੈਂਟ ਕਾਪੀ ਜੀ।
ਪੁਲਿਸ ਨੇ ਨਹੀਂ ਢਾਇਆ।
ਜਿਹੜੀ ਉਹ ਵਰਸ਼ਨ ਕਹਿ ਰਿਹਾ ਪੁਲਿਸ ਨੇ ਢਾਇਆ, ਪੁਲਿਸ ਨੇ ਨਹੀਂ ਢਾਇਆ, ਅਸੀਂ ਤੇ ਸਿਕਿਉਰਿਟੀ ਦਿੱਤੀ ਹੈ। ਇਹ ਜਿਹੜਾ ਚਰਨਜੀਤ ਚੰਨੀ ਹੈਗਾ ਸਮਗਲਰ ਸੀ, ਇਸ ਨੇ ਜਿਹੜਾ ਮਕਾਨ ਬਣਾਇਆ ਸੀ ਉਹ ਫੋਰੈਸਟ ਲੈਂਡ ਜਿਹੜੀ ਹੁੰਦੀ ਪ੍ਰੋਟੈਕਟਿਡ ਲੈਂਡ ਹੁੰਦੀ ਹੈ, ਇਲੀਗਲ ਉਹਨੇ ਆਪਣਾ ਘਰ ਬਣਾਇਆ ਸੀ। ਫੋਰੈਸਟ ਦੇ ਅਫਸਰ ਹੀ ਆਏ ਸੀ, ਉਹਨਾਂ ਨੇ ਥਰੂ ਡੀਸੀ ਸਾਹਿਬ ਸਾਡੇ ਤੋਂ ਸਿਕਿਉਰਿਟੀ ਮੰਗੀ ਸੀ, ਅਸੀਂ ਸਿਕਿਉਰਿਟੀ ਪ੍ਰੋਵਾਈਡ ਕੀਤੀ। ਹਾਂ, ਜਿਹੜੀ ਇਹਨੇ ਪੈਸੇ ਖਰਚੇ ਉਹ ਜ਼ਰੂਰ ਹੈਗਾ ਵੀ ਇਹਨੇ ਜਿਹੜੀ ਹੈ ਡਰੱਗਸ ਮਨੀ, ਕਿਉਂਕਿ ਆਲਰੇਡੀ ਦੇ ਖਿਲਾਫ ਪਰਚੇ ਸੀ, ਹੁਣ ਵੀ ਇਹ ਵਾਂਟਡ ਹੈ ਸਾਨੂੰ ਇੱਕ ਮੁਕੱਦਮੇ ਦੇ ਵਿੱਚ, ਕੈਂਟ ਦੇ ਮੁਕੱਦਮੇ ਵਿੱਚ ਅੱਜ ਵੀ ਵਾਂਟਡ ਹੈ। ਜਿਹੜਾ ਕਿ ਇਹ ਵੇਚਦਾ ਦੁਬਾਰਾ, ਅਸੀਂ ਇਹ ਬੰਦਾ ਫੜਿਆ, ਬੰਦੇ ਨੇ ਨੋਮੀਨੇਟ ਨਾਂ ਲਿਆ ਵੀ ਇਹ ਮੈਂ ਇਸ ਕੋਲ ਲੈ ਕੇ ਆਇਆ, ਜਦੋਂ ਇਹਦੇ ਕਰੇਗੇ ਭੱਜ ਗਿਆ। ਜੇ ਇਹ ਸੱਚਾ ਸੀ ਕਿਉਂ ਭੱਜਿਆ? ਇਹ ਸੱਚਾ ਹੈ ਹੀ ਕਿਉਂ ਭੱਜਿਆ? ਇਸੇ ਕਰਕੇ ਭੱਜਿਆ ਵੀ ਉਹ ਕੰਮ ਕਰਦਾ ਨੇ ਸਿਕਿਉਰਿਟੀ ਕੀਤੀ ਹੈ। ਪਰਪਸ ਗਵਰਨਮੈਂਟ ਦੀ ਜਿਹੜੀ ਹੈ ਫੋਰੈਸਟ ਦੀ ਪ੍ਰੋਟੈਕਟਿਡ ਲੈਂਡ ਸੀ, ਉਹਨਾਂ ਦੀ ਚਿੱਠੀ ਹੈ, ਨਾ ਕਿ ਸਾਡੇ ਵੱਲੋਂ। ਅਸੀਂ ਤਾਂ ਸਿਰਫ ਪ੍ਰੋਟੈਕਟਿੰਗ ਲਾਅ ਐਂਡ ਆਰਡਰ ਮੇਨਟੇਨ ਕਰਨ ਦੀ ਖਾਤਰ ਪੁਲਿਸ ਨੇ ਗਈ ਉੱਥੇ ਗਈ ਹੈ, ਸਾਡੇ ਵੱਲੋਂ ਨਹੀਂ। ਇਹ ਸਿਰਫ ਸਾਰੀ ਕਾਰਵਾਈ ਜੰਗਲਾਤ ਮਹਿਕਮਾ ਦੇ ਅਫਸਰਾਂ ਵੱਲੋਂ ਹੀ ਕੀਤੀ ਗਈ। ਉਹ ਸਾਨੂੰ ਜਿਹੜਾ ਵੀ ਨਾਂ ਆਏਗਾ ਅਸੀਂ ਵੈਰੀਫਾਈ ਕਰਾਂਗੇ।
ਤਾਂ Ferozepur ਦੇ ਵਿੱਚ ਜੋ bulldozer ਐਕਸ਼ਨ ਕੀਤਾ ਗਿਆ ਪਿਛਲੇ ਦਿਨੀ, ਉਸ ਨੂੰ ਲੈ ਕੇ ਦਰਅਸਲ ਇਹ ਪੂਰਾ ਵਿਵਾਦ ਹੋ ਗਿਆ। ਪੁਲਿਸ ਨੇ bulldozer ਕਾਰਵਾਈ ਤੋਂ ਹੁਣ ਇਨਕਾਰ ਕੀਤਾ। ਪੁਲਿਸ ਦਾ ਕਹਿਣਾ ਹੈ ਕਿ ਇਹ ਕਾਰਵਾਈ ਜੰਗਲਾਤ ਵਿਭਾਗ ਨੇ ਕੀਤੀ ਹੈ। ਜੰਗਲਾਤ ਵਿਭਾਗ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ। ਉੱਥੇ ਮਕਾਨ ਮਾਲਕ ਦਾ ਜੋ ਪੱਖ ਸਾਹਮਣੇ ਆਇਆ, ਮਕਾਨ ਮਾਲਕ ਦਾ ਕਹਿਣਾ ਹੈ ਕਿ ਉਹਨਾਂ ਦਾ ਘਰ ਨਾਜਾਇਜ਼ ਢਾਇਆ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨਦੀਪ ਕੁਮਾਰ ਜੁੜੇ ਹੋਏ ਨੇ। ਮਨਦੀਪ, ਜਿੱਥੇ ਕਿ ਵੱਖ-ਵੱਖ ਜਗ੍ਹਾਵਾਂ ਤੇ ਲਗਾਤਾਰ bulldozer ਐਕਸ਼ਨ ਜਾਰੀ ਹੈ, ਤਾਂ Ferozepur ਦੇ ਵਿੱਚ ਇਸੇ bulldozer ਐਕਸ਼ਨ ਨੂੰ ਲੈ ਕੇ ਇਹ ਪੂਰਾ ਵਿਵਾਦ ਹੋ ਗਿਆ। ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਦਿਓ ਕਿ ਕਦੋਂ ਇਹ ਪੂਰਾ bulldozer ਐਕਸ਼ਨ ਹੁੰਦਾ ਹੈ, ਪਰਿਵਾਰ ਦਾ ਕੀ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ ਤੇ ਜੰਗਲਾਤ ਵਿਭਾਗ ਦੇ ਵੱਲੋਂ ਕੀ ਸਫਾਈ ਦਿੱਤੀ ਗਈ ਹੈ।
ਹਾਂ ਬਿਲਕੁਲ ਪਰਮਿੰਦਰ, ਇਹ ਇੱਕ ਵੱਡੀ ਕਾਰਵਾਈ ਮੰਨੀ ਜਾ ਰਹੀ ਸੀ ਕੁਝ ਦਿਨ ਪਹਿਲਾਂ, ਕਿਉਂਕਿ ਨਸ਼ਿਆਂ ਦੇ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਤੇਜ਼ ਕੀਤੀ ਗਈ ਹੈ, ਉਸ ਦੇ ਵਿੱਚ ਕਈ ਨਸ਼ਾ ਤਸਕਰਾਂ ਦੇ ਮਕਾਨ ਜਿਹੜੇ ਆ ਢਾਏ ਜਾ ਰਹੇ ਆ। ਔਰ ਇਸ ਨੂੰ ਕਾਰਵਾਈ ਨੂੰ ਵੱਡੀ ਤਾਂ ਮੰਨਿਆ ਜਾ ਰਿਹਾ ਸੀ ਕਿ ਬਿਲਕੁਲ ਬਾਰਡਰ ਤੋਂ 400 ਮੀਟਰ ਦੂਰੀ ਤੇ ਝੁੱਗੇ ਹਜ਼ਾਰਾ ਸਿੰਘ ਵਾਲਾ ਪਿੰਡ ਦੇ ਵਿੱਚ ਇੱਕ ਵਿਅਕਤੀ ਦੇ ਘਰ ਦੇ ਉੱਪਰ ਜਿਹੜਾ bulldozer ਚੱਲਿਆ ਸੀ ਔਰ ਉਦੋਂ ਪੁਲਿਸ ਵੱਲੋਂ ਇਹ ਕਿਹਾ ਗਿਆ ਸੀ ਕਿ 25 ਕਿਲੋ ਹੈਰੋਇਨ ਵੱਲੋਂ ਇਸ ਚਰਨਜੀਤ ਚੰਨੀ ਵੱਲੋਂ ਜਿਹੜੀ ਹੈ ਲਿਆਂਦੀ ਗਈ ਸੀਗੀ ਹੈਰੋਇਨ ਪਾਕਿਸਤਾਨ ਦੇ ਵੱਲੋਂ, ਔਰ ਇਸ ਦੇ ਉੱਪਰ ਮੁਕੱਦਮਾ ਵੀ ਦਰਜ ਹੈ ਔਰ ਪੁਲਿਸ ਨੂੰ ਇਹ ਲੋੜੀਂਦਾ ਹੈ, ਇਹ ਵਾਂਟੇਡ ਹੈ। ਔਰ ਉਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਪੁਲਿਸ ਨੇ ਜਿਹੜਾ ਉਸ ਦਿਨ ਮਕਾਨ ਇਸ ਦਾ ਢਾਹ ਦਿੱਤਾ ਸੀ ਝੁੱਗੇ ਹਜ਼ਾਰਾ ਸਿੰਘ ਵਾਲਾ ਪਿੰਡ ਦੇ ਵਿੱਚ। ਔਰ ਉਦੋਂ ਗੌਰਤਲਬ ਇਹ ਵੀ ਹੈ ਕਿ ਉਦੋਂ ਜੰਗਲਾਤ ਮਹਿਕਮੇ ਦੇ ਵਿਭਾਗ ਦੇ ਉੱਥੇ ਅਧਿਕਾਰੀ ਵੀ ਮੌਜੂਦ ਸੀ ਔਰ ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਜਿਹੜੀ ਇਹ ਜ਼ਮੀਨ ਹੈ, ਇਹ ਘਰ ਹੈ, ਜੰਗਲਾਤ ਮਹਿਕਮੇ ਦੀ ਜਗ੍ਹਾ ਦੇ ਉੱਤੇ ਬਣਾਇਆ ਗਿਆ ਹੈ, ਇਸ ਕਰਕੇ ਇਹਨੂੰ ਢਾਇਆ ਜਾ ਰਿਹਾ। ਔਰ ਹੁਣ ਜਿਹੜਾ ਜਿਸ ਦਾ ਘਰ ਢਾਇਆ ਗਿਆ ਸੀ ਚੰਨੀ ਨਾਮਕ ਵਿਅਕਤੀ ਦਾ, ਉਹ ਹੁਣ ਮੀਡੀਆ ਦੇ ਸਾਹਮਣੇ ਆਇਆ ਔਰ ਇਸ ਦੇ ਵਿੱਚ ਵੱਡੀ ਗੱਲ ਇਹ ਹੈ ਕਿ ਉਹ ਪੰਜਾਬ ਪੁਲਿਸ ਨੂੰ, Ferozepur ਪੁਲਿਸ ਨੂੰ ਵਾਂਟਡ ਹੈ, ਲੋੜੀਂਦਾ ਹੈ ਕਿਸੇ ਕੇਸ ਦੇ ਵਿੱਚ, ਤੇ ਉਹ ਆਂਦਾ ਔਰ ਪ੍ਰੈਸ ਕਾਨਫਰੰਸ ਕਰਕੇ ਚਲਾ ਜਾਂਦਾ ਹੈ ਔਰ ਉਸ ਦੇ ਵਿੱਚ ਉਹ ਇਹ ਕਹਿੰਦਾ ਹੈ ਕਿ ਮੇਰਾ ਜਿਹੜਾ ਘਰ ਹੈ ਉਹ ਨਜਾਇਜ਼ ਤੌਰ ਤੇ ਪੁਲਿਸ ਵੱਲੋਂ ਢਾਇਆ ਗਿਆ ਔਰ ਮੈਂ ਕਿਸੇ ਵੀ ਕੇਸ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਨਹੀਂ ਹਾਂ ਔਰ ਨਾ ਹੀ ਮੈਂ ਕਿਸੇ ਕੇਸ ਦੇ ਵਿੱਚ ਹੁਣ ਪੁਲਿਸ ਨੂੰ ਵਾਂਟਡ ਹਾਂ, ਨਾ ਹੀ ਮੈਂ ਕੋਈ ਨਸ਼ਾ ਤਸਕਰੀ ਕਰਦਾ। ਔਰ ਜਿਹੜਾ ਘਰ ਮੇਰਾ ਢਾਇਆ ਗਿਆ, ਮੇਰੇ ਘਰ ਦੇ ਵਿੱਚੋਂ ਜੋ ਸਮਾਨ ਪਿਆ ਸੀ, ਹਾਲਾਂਕਿ ਬੱਚਿਆਂ ਦੀ ਸਕੂਲ ਡਰੈਸ ਸੀ ਜਿਹੜੀ, ਉਹ ਵੀ ਪੁਲਿਸ ਵੱਲੋਂ ਜਿਹੜੀ ਹੈ ਨਾਲ ਲੈ ਕੇ ਜਾ ਚੁੱਕੀ ਹੈ ਔਰ ਮੈਂ ਬੱਚੇ ਨੂੰ ਸਕੂਲ ਭੇਜਣ ਤੋਂ ਵੀ ਹੁਣ ਔਖਾ ਹੋਇਆ ਪਿਆ। ਔਰ ਕਾਫੀ ਤਰ੍ਹਾਂ ਦੇ ਉਸਨੇ ਆਰੋਪ ਲਗਾਏ ਹੈ ਕਿ ਪੁਲਿਸ ਵੱਲੋਂ ਜਿਹੜਾ ਇਹ ਮਕਾਨ ਮੇਰਾ ਹੈ ਉਹ ਗਲਤ ਤਰੀਕੇ ਨਾਲ ਢਾਇਆ ਗਿਆ। ਪਰ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਜਿਹੜਾ ਜੰਗਲਾਤ ਮਹਿਕਮੇ ਨੂੰ ਪ੍ਰੋਟੈਕਸ਼ਨ ਦਿੱਤੀ ਸੀ, ਜੰਗਲਾਤ ਮਹਿਕਮੇ ਦੀ ਜਗ੍ਹਾ ਦੇ ਉੱਪਰ ਇਹ ਮਕਾਨ ਬਣਿਆ ਸੀ ਔਰ ਉਹਨਾਂ ਵੱਲੋਂ ਜਦੋਂ ਸਿਕਿਉਰਿਟੀ ਮੰਗੀ ਗਈ ਤਾਂ ਉਸ ਸਿਕਿਉਰਿਟੀ ਦੇ ਉੱਪਰ ਹੀ ਉਸ ਦਾ ਮਕਾਨ ਜਿਹੜਾ ਢਾਇਆ ਗਿਆ।
ਜੀ
ਜੀ।
ਠੀਕ ਹੈ ਮਨਦੀਪ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ Ferozepur ਦੇ ਵਿੱਚ ਜੋ ਕਿ ਪਿਛਲੇ ਦਿਨੀ bulldozer ਐਕਸ਼ਨ ਪੁਲਿਸ ਦੇ ਵੱਲੋਂ ਕੀਤਾ ਗਿਆ, ਉਸ ਦੇ ਨਾਲ ਜੁੜਿਆ ਹੋਇਆ ਪੂਰਾ ਵਿਵਾਦ ਹੈ। ਪੁਲਿਸ ਨੇ bulldozer ਕਾਰਵਾਈ ਤੋਂ ਹੁਣ ਇਨਕਾਰ ਕਰ ਦਿੱਤਾ। ਕਿਹਾ ਗਿਆ ਕਿ ਜੰਗਲਾਤ ਵਿਭਾਗ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ, ਜਦਕਿ ਮਕਾਨ ਮਾਲਕ ਦਾ ਕਹਿਣਾ ਕਿ ਉਹਨਾਂ ਦਾ ਘਰ ਨਾਜਾਇਜ਼ ਢਾਇਆ ਗਿਆ।